ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Mann Dairy Farm Barnala ਦੇ ਉੱਪਰ। ਤੇ ਜਿਹੜੇ ਭਰਾ Facebook ਤੇ ਵੀਡੀਓ ਦੇਖ ਰਹੇ ਆ, ਆਪਣੇ ਪੇਜ ਨੂੰ ਕਰ ਲਿਓ ਫੋਲੋ, ਤੇ YouTube ਵਾਲੇ ਵੀਡੀਓ ਜਿਹੜੇ ਪਹਿਲੀ ਵਾਰ ਮੇਰੇ ਵੀਰ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਵਧੀਆ ਜਰਸੀ ਦਾ ਨਗੀਨਾ ਲੈ ਕੇ ਆਏ ਆ, ਜੋ ਗਰਮੀਆਂ ਦੇ ਵਿੱਚ ਹਰੇਕ ਬੰਦੇ ਦੀ ਮੰਗ ਹੁੰਦੀ ਹੈ ਵੀ ਅਸੀਂ ਜਰਸੀ ਹੀ ਲੈਣੀ ਆ। ਉਹਨੂੰ ਮੱਦੇਨਜ਼ਰ ਰੱਖਦੇ ਆਪਾਂ ਜਰਸੀ ਵਹਿੜ ਹੀ ਲੈ ਕੇ ਆਏ ਆ, ਜੋ ਕਿ ਪੱਚੀ ਤਰੀਕ ਨੂੰ ਸਵੇਰੇ ਸੂਈ ਆ ਤੇ ਜੇਰੇ ਦੀ ਪੈ ਚੁੱਕੀ ਆ, ਬੱਚੇ ਨੂੰ ਜਨਮ ਦਿੱਤਾ। ਪੰਜਾਬ ਵਾਲੀ ਰੀਜਨਲ ਜਰਸੀ ਆ। ਗਾਰੰਟੀ ਇਹਦੀ ਇਹ ਹੈ ਵੀ ਇਹਦੇ ਮਗਰ ਤੁਸੀਂ ਬੱਚਾ ਦੇਖ ਸਕਦੇ ਹੋ। ਆਪਣੇ ਲੋਕ ਜਰਸੀ ਦਾ ਜਰਸੀ ਦਾ ਘੱਟ ਹੀ ਥੋੜਾ ਜਿਹਾ ਸ਼ੌਂਕ ਵਾਲਾ ਬੰਦਾ ਤਾਂ ਭਰਾ ਲੈਂਦਾ ਅੱਜ ਕੱਲ੍ਹ, ਜਿਹੜਾ ਇਹ ਆਮ ਜੇ ਬੰਦਿਆਂ ਤੋਂ ਘਰੇਲੂਆਂ ਤੋਂ ਲਈ ਆ। ਬੱਚਾ ਤੁਸੀਂ ਦੇਖ ਸਕਦੇ ਹੋ ਐਚ ਐਫ ਦਾ ਹੋਇਆ ਪਿਆ ਪਿੱਛੇ ਕ੍ਰੋਸ ਜਾ, ਤੇ ਨਾ ਉਹ ਜਰਸੀ ਚ ਨਾ ਐਚ ਐਫ ਚ ਕ੍ਰੋਸ ਜਾ ਆ ਗਿਆ। ਇਹ ਨਿਸ਼ਾਨੀ ਆ ਪੰਜਾਬ ਵਾਲੀ ਜਰਸੀ ਦੀ ਇਹਦੀ ਫੁੱਲ। ਤੇ ਜੇ ਗੱਲ ਕਰੀਏ ਇਹਦੀ ਦੁੱਧ ਦੀ, ਇਹਨੇ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ ਪਹਿਲੇ ਸੂਏ। ਦੂਜੇ ਸੂਏ ਹੁਣ ਦੁੱਧ ਇਹ ਤੋਂ ਵੀਹ ਤੋਂ ਪਲੱਸ ਦੀ ਉਮੀਦ ਆ। ਬਾਕੀ ਗਰਮੀ ਆ, ਕੋਈ ਵੀ ਬੰਦਾ ਆਪਦਾ ਕੋਈ ਦਸ ਪੰਦਰਾਂ ਕਿਲੋ ਮੰਨਿਓ, ਕੋਈ ਵੀਹ ਕਿਲੋ ਮੰਨ ਕੇ, ਜਿਹਨੂੰ ਜਿੰਨੇ ਵਾਲੀ ਲੱਗਦੀ ਆ ਓਨੇ ਵਾਲੀ ਮੰਨ ਲਿਓ। ਆਪਦੇ ਆਪਾਂ ਘਰ ਦੇ ਜ਼ਿੰਮੇਵਾਰ ਆ, ਅੱਗੇ ਦੇ ਗਾਹਾਂ ਕਿਸੇ ਚੀਜ਼ ਦੇ ਆਪਾਂ ਜ਼ਿੰਮੇਵਾਰ ਨਹੀਂ। ਇੱਥੋਂ ਚੈੱਕ ਕਰਕੇ ਥਣ ਥੱਪਾ ਤੁਸੀਂ ਸਾਰਾ ਤੋਰਾ ਫੇਰਾ ਕਰਕੇ ਲੈ ਕੇ ਜਾਓ, ਧਾਰਾ ਮਾਰ ਕੇ ਚੈੱਕ ਕਰਕੇ। ਤੇ ਆਰਡਰ ਕੁਆਲਿਟੀ ਦੀ ਜੇ ਗੱਲ ਕਰੀਏ, ਬਹੁਤ ਜ਼ਿਆਦਾ ਸੋਹਣਾ ਆਰਡਰ ਕੁਆਲਿਟੀ ਆ, ਬਹੁਤ ਸਾਫ਼ ਆ। ਥਣ ਲੇਵੇ ਦੀ ਕੋਈ ਕਮੀ ਨਹੀਂ ਰੱਖੀ ਬੈੜ ਨੇ, ਪੂਰੀ ਬਣ ਠਣ ਕੇ ਸੂਈ ਆ। ਪਹਿਲਾਂ ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਵਾਲਾ ਮੱਥਾ ਪੂਰਾ ਤੇ ਡੂੰਘਾ ਮੱਥਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਡੂੰਘਾ, ਅੱਖਾਂ ਵੱਡੀਆਂ ਜਿਵੇਂ ਜਰਸੀ ਦੀਆਂ ਹੁੰਦੀਆਂ ਨੇ, ਤੇ ਸਕਿਨ ਬਹੁਤ ਸੋਹਣੀ ਆ। ਕੋਈ ਇਹਨੂੰ ਲੰਪੀ ਦੀ ਨਹੀਂ ਬਿਮਾਰੀ ਬਮੂਰੀ ਕਿਸੇ ਚੀਜ਼ ਦੀ ਨਹੀਂ ਆਈ ਹੋਈ। ਤੇ ਜੇ ਆਰਡਰ ਦੀ ਗੱਲ ਕਰੀਏ, ਨੇੜ ਤੋਂ ਦਿਖਾ ਦਿੰਦੇ ਆ ਤੁਹਾਨੂੰ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਆ। ਦੁੱਧ ਵਾਲੀ ਵੇਨਸ ਤੁਸੀਂ ਦੇਖ ਸਕਦੇ ਹੋ, ਦੁੱਧ ਵਾਲੀਆਂ ਨਾੜਾਂ ਕਿਹੜੇ ਹਿਸਾਬ ਨਾਲ ਆ। ਤੇ ਜੇ ਆਰਡਰ ਦੀ ਗੱਲ ਕਰੀਏ, ਬਹੁਤ ਸੋਹਣਾ ਥਾਣਾ, ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਪੂਰੇ ਨਿਖੜਵੇਂ ਗੈਪ ਤੇ ਲੱਗੇ ਹੋਏ ਆ। ਤੇ ਚਵਾਈ ਦੀ ਬਹੁਤ ਜ਼ਿਆਦਾ ਸੀਲ ਠੰਡੀ, ਇੱਕ ਨੰਬਰ। ਤੇ ਲੇਵੇ ਵਾਲੀ ਤਾਂ ਤੁਸੀਂ ਕਮਾਲ ਦੇਖ ਹੀ ਸਕਦੇ ਹੋ ਵੀ ਕਿਵੇਂ ਕਰੀ ਹੋਈ ਆ ਬੈੜ ਨੇ, ਪੂਰੀ ਫੁੱਲ ਬਣ ਕੇ ਤਿਆਰ ਹੋਈ ਆ, ਇਹ ਨਹੀਂ ਵੀ ਕੱਚੀ ਆ। ਤੇ ਬਾਕੀ ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ ਇਹਨਾਂ ਦੀ। ਇਹੀ ਹੁੰਦੀ ਹੈ ਚੀਜ਼ ਦੇਖਣ ਵਾਲੀ, ਇਹ ਪਿੱਛੇ ਤੋਂ ਥੋੜੀ ਜਿਹੀ ਉੱਚੀ ਹੁੰਦੀ ਹੈ ਜਰਸੀ ਤੇ ਸਿੱਧੀ ਹੋਊ ਬਿਲਕੁਲ। ਪਿੱਠ ਪੁੜਾ ਦੇਖੋ ਕਿੱਡਾ ਜਿਹਾ ਸ਼ਾਨਦਾਰ ਆ, ਪੂਰਾ ਚੌਰਸ, ਇੱਕ ਪਾਸੇ ਵੀ ਕਿਤੇ ਬਿਲ ਵੰਗ ਨਹੀਂ ਹੈਗਾ ਕੋਈ ਢੂਈ ਉੱਚੀ ਵਿੰਗੀ ਟੇਢੀ ਜਾਂ ਉੱਚੀ ਨੀਵੀਂ। ਤੇ ਥੋੜਾ ਜਿਹਾ ਤਾਜ਼ੀ ਸੂਈ ਕਰਕੇ ਇੰਜ ਕਰਦੇ ਆ। ਰਾਜੂ ਰਿਆ ਗਾਂ ਤੋਰੀ ਆ, ਬੈੜ ਦੀ ਤੁਸੀਂ ਚਮਕ ਦਮਕ ਦੇਖ ਸਕਦੇ ਹੋ, ਓਰੀਜਨਲ ਪੰਜਾਬ ਵਾਲੀ ਜਰਸੀ ਆ। ਜਿਹੜੇ ਵੀਰ ਬਾਹਲੇ ਫੋਨ ਕਰਦੇ ਇਹ, ਉਹਨਾਂ ਵਾਸਤੇ ਹੁਣ ਸੁਨਹਿਰੀ ਮੌਕਾ ਹੀ ਆ। ਮੁੱਲ ਪਝੱਤਰ ਹਜ਼ਾਰ ਆ, ਦੇਣੀ ਬਹੱਤਰ ਹਜ਼ਾਰ ਦੀ ਆ। ਤੋਰੀ ਇਹਨੂੰ। ਮੁੱਲ ਪਝੱਤਰ ਹਜ਼ਾਰ ਆ, ਦੇਣੀ ਬਹੱਤਰ ਹਜ਼ਾਰ ਦੀ ਆ। ਉਹੀ ਵੀਰ ਫੋਨ ਕਰੇ ਜਿਹਨੂੰ ਰੇਟ ਸਹੀ ਲੱਗਦਾ। ਥੋੜਾ ਘਣਾ ਇਹਦੇ ਚ ਮਾਨਤਾਨ ਹੋ ਸਕਦਾ, ਕੋਈ ਬਾਹਲਾ ਫਰਕ ਨਹੀਂ ਪੈ ਸਕਦਾ। ਕਈ ਵਾਰੀ ਕੋਈ ਬਾਹਲੇ ਵਾਲਾ ਵੀ ਬਾਈ ਫੋਨ ਲਾ ਲੈਂਦਾ। ਬੈੜ ਦਾ ਤਾਂ ਕੋਈ ਅੰਤ ਹੀ ਨਹੀਂ ਹੈਗਾ ਜਿਹੜੇ ਹਿਸਾਬ ਨਾਲ ਆਪਾਂ ਮੁੱਲ ਕਰਿਆ। ਬੈੜ ਪਚਾਸੀ ਹਜ਼ਾਰ ਦੀ ਆ, ਪਰ ਆਪਾਂ ਨੂੰ ਜਿਹੇ ਜਿਹੇ ਹਿਸਾਬ ਨਾਲ ਆਈ, ਆਪਾਂ ਵਾਜਬ ਜਿਹਾ ਨਫਾ ਰੱਖ ਕੇ ਇਹਨੂੰ ਅੱਗੇ ਪ੍ਰਾਈਜ਼ ਕਰ ਦੇਣਾ ਤੁਹਾਡੇ ਵਾਸਤੇ। ਹੌਲੀ ਤੋਰਦੇ, ਰੇਤੇ 'ਚ ਵਾੜ ਲਈ ਤੂੰ ਵੀ। ਮੋੜ ਲੈ। ਤੋਰੇ ਵਗੈਰੇ ਦੀ ਤੁਸੀਂ ਚੈੱਕ ਕਰ ਸਕਦੇ ਹੋ ਉੱਥੋਂ, ਇੱਕ ਨੰਬਰ ਆ ਜਾਵਾਂ। ਤੇ ਬੱਚੇ ਦਾ ਹੁਣ ਤਾਜੀ ਸੂਈ ਕਰਕੇ ਕਰਦੀ ਆ ਬਾ ਬੰਨ੍ਹ ਦੇ ਕੋਈ ਨਾ ਕੋਈ ਨਾ। ਪੂਰੀ ਕਿਸੇ ਪਾਸੋਂ ਕਮੀ ਨਹੀਂ ਹੈਗੀ। ਜੇ ਕਿਸੇ ਵੀਰ ਭਰਾ ਨੂੰ ਇਹ ਬੈੜ ਪਸੰਦ ਆਉਂਦੀ ਆ, ਬੱਚਾ ਲਾ ਕੇ ਮਾੜੀਆਂ ਧਾਰਾਂ ਵੀ ਮਾਰਦੇ ਜੇ ਮਾਰਦੀ ਆ ਤਾਂ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਆ, ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ ਤੇ ਕੰਟੈਕਟ ਕਰ ਸਕਦੇ ਹੋ। ਬੱਚਾ ਲਾ ਥੱਲੇ ਤੇ ਖਰੀਦ ਸਕਦੇ ਹੋ। ਤੇ ਪਿੰਡ ਭਦੌੜ ਆ ਜੀ, ਜ਼ਿਲ੍ਹਾ ਬਰਨਾਲਾ ਗਾ। ਆਪਦੇ ਘਰ ਦੀ ਜ਼ਿੰਮੇਵਾਰੀ ਆ, ਅਗਲੇ ਦੇ ਘਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਸਾਡੀ ਕਿਸੇ ਚੀਜ਼ ਦੀ ਵੀ। ਤੁਸੀਂ ਚੈੱਕ ਕਰਕੇ ਲਿਆ ਸਕਦੇ ਹੋ। ਕਰਮਾਂ ਦਾ ਵੀ ਹੁੰਦਾ, ਦੁੱਧ ਪੁੱਤ ਕਹਿੰਦੇ ਹੁੰਦੇ ਕਰਮਾਂ ਦੇ ਆ। ਬਾਕੀ ਆਪਾਂ ਕਹਿੰਦੇ ਵੀ ਯਾਰ ਜਾਨਵਰ ਆਪਾਂ ਤੋਂ ਗਿਆ ਬੰਦਾ ਪੈਸੇ ਲਾ ਕੇ ਤਾਂ ਵਧੀਆ ਹੀ ਨਿਕਲੇ। ਸੀਲ ਠੰਡੀ ਤਾਂ ਇੰਨੀ ਐ, ਮੈਂ ਇਹਦੀਆਂ ਗੱਭਣ ਦੀਆਂ ਵੀ ਧਾਰਾਂ ਮਾਰੀਆਂ ਵੀਆਂ ਨੇ, ਪੈਰ ਨਹੀਂ ਇਹ ਚੱਕਦੀ। ਚਾਰਾਂ ਚੋਂ ਮਾਰਦੇ। ਚੈੱਕ ਤੁਸੀਂ ਕਰ ਸਕਦੇ ਹੋ। ਹਜੇ ਜੇ ਕਿਤੇ ਬੱਚਾ ਚੁੰਘਲੇ ਮਾੜਾ ਜਾਂ ਥਣ ਪੋਲੇ ਹੋ ਜਾਂਦੇ ਆ। ਚਾਰਾਂ ਚੋਂ ਮਾਰੀ, ਉਧਰਲਿਆਂ ਚੋਂ ਹੀ ਮਾਰੀ, ਉਹ ਪਰਲੇ ਚੋਂ ਹੀ ਮਾਰਦੇ, ਮੂਹਰਲੇ ਚੋਂ। ਚਵਾਈ ਦੀ ਇੱਕ ਨੰਬਰ ਆ, ਤੁਸੀਂ ਦੇਖ ਲਈ, ਸੀਲ ਠੰਡੀ ਆ। ਚਾਰਾਂ ਚੋਂ ਚੰਗਾਲਾ ਹੁਣ ਇਹਨੂੰ, ਥਣ ਪੋਲੇ ਜੇ ਕਰ ਦੂ। ਧਾਰਾਂ ਤੁਸੀਂ ਦੇਖ ਹੀ ਚੁੱਕੇ ਹੋ। ਜੇ ਕਿਸੇ ਵੀਰ ਭਾਈ ਨੂੰ ਇਹ ਬੈੜ ਪਸੰਦ ਆਉਂਦੀ ਆ, ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ ਤੇ ਕੰਟੈਕਟ ਕਰ ਸਕਦੇ ਹੋ। ਚਵਾਈ ਦਾ ਬਹੁਤ ਜ਼ਿਆਦਾ ਬੰਬ ਆ, ਤੁਸੀਂ ਦੇਖੋ। ਪਰਲੇ ਚੋਂ ਹੀ ਮਾਰਦੇ, ਦੋਨਾਂ ਚੋਂ ਐ ਮਾਰਦੇ। ਹਾਂ, ਦੇਖੋ, ਬਸ ਚਾਰਾਂ ਚੋਂ ਨਿਕਾਲ ਇਹਨੂੰ। ਪਿੰਡ ਭਦੌੜ ਆ ਜੀ, ਜ਼ਿਲ੍ਹਾ ਬਰਨਾਲਾ ਗਾ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।